ਮੇਰਾ ਉਹਨਾਂ ਨਾਲ ਵਾਸਤਾ ਕੋਈ 35-40 ਸਾਲ ਪੁਰਾਣਾ। ਉਦੋਂ ਉਹਨਾਂ ਦਾ ਵਿਆਹ ਵੀ ਨਹੀਂ ਸੀ ਹੋਇਆ। ਅਸੀਂ ਉਦੋਂ ਤੋਂ ਵਿਆਹਾਂ 'ਚ ਬੋਲੀਆਂ ਪਾਉਂਦੇ ਰਹੇ। ਉਸ ਤੋਂ ਬਾਅਦ ਫਿਰ ਗਾਹੇ ਬਗਾਹੇ ਪਰਿਵਾਰਕ ਮੁਲਾਕਾਤਾਂ, ਬੱਚਿਆਂ ਨਾਲ ਮੁਲਾਕਾਤਾਂ ਤੇ ਕਦੇ ਕਦੇ ਕੰਮ ਦੀਆਂ ਗੱਲਾਂ ਵੀ। ਮੈਂ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਲੈ ਕੇ ਪਰਿਵਾਰਾਂ ਦੇ ਵਿੱਚ ਆ ਕੇ ਖੁਸ਼ੀਆਂ 'ਚ, ਗਮੀਆਂ 'ਚ ਮੈਂ ਸ਼ਰੀਕ ਹੁੰਦਾ ਰਿਹਾ। ਸੋ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਹਾਂ ਕਿ ਸਾਡਾ ਰੰਗਲਾ ਯਾਰ ਸੀ ਉਹ। ਹੋ ਸਕਦਾ ਉਹਦੀ ਉੱਥੇ ਵੀ ਜ਼ਰੂਰਤ ਹੋਵੇ, ਨਹੀਂ ਤਾਂ ਅਜੇ ਜਾਣ ਵਾਲੀ ਕੋਈ ਉਮਰ ਤਾਂ ਨਹੀਂ ਲੱਗਦੀ। ਲੇਕਿਨ ਉਹ ਜਿਵੇਂ ਬਾਲਮੁਕੰਦ ਸ਼ਰਮਾ ਜੀ ਦੱਸਦੇ ਸੀ ਵੀ ਡਾਕਟਰ ਜਸਵਿੰਦਰ ਚਲਾ ਗਿਆ, ਲੇਕਿਨ ਭੱਲਾ ਇੱਥੇ ਹੀ ਆ। ਅਸੀਂ ਅੱਜ ਸਵੇਰ ਦੇ ਸੋਸ਼ਲ ਮੀਡੀਆ ਚੈਨਲਾਂ ਤੇ ਜੋ ਜੋ ਦੇਖ ਰਹੇ ਹਾਂ, ਤੇ ਮੇਰਾ ਖਿਆਲ ਆ ਸਾਰੀ ਦੁਨੀਆ ਦੇ ਵਿੱਚ, ਦੁਨੀਆ ਦੇ ਹਰ ਕੋਨੇ ਤੋਂ ਉਹਨਾਂ ਨੂੰ ਪਿਆਰ ਕਰਨ ਵਾਲੇ, ਇਹੋ ਜਿਹੇ ਸ਼ਖਸ ਕਦੇ ਕਦੇ ਜਨਮ ਹੁੰਦਾ ਉਹਨਾਂ ਦਾ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਲੁਧਿਆਣੇ ਵਰਗੇ ਸ਼ਹਿਰ ਦੇ ਉਹ ਬੜਾ ਉਹਨਾਂ ਨੇ ਨਾਮਣਾ ਖੱਟਿਆ। ਉਹਨਾਂ ਨੂੰ ਸਰਕਾਰੀ, ਪ੍ਰਾਈਵੇਟ, ਸੰਗੀਤਕ ਤੌਰ ਤੇ, ਕਮੇਡੀ ਦੇ ਤੌਰ ਤੇ ਬਹੁਤ ਕੁਝ ਕੀਤਾ ਹੈ। ਸੋ ਮੈਂ ਦੁੱਖ ਅੱਜ ਵਿਅਕਤ ਕਰਨ ਆਇਆ।
ਜਦੋਂ ਤੁਸੀਂ ਆਮ ਆਪਣੀ ਮਹਿਫਲ ਦੇ ਵਿੱਚ ਬਹਿੰਦੇ ਸੀ ਯਾਰਾਂ ਦੋਸਤਾਂ ਦੇ ਵਿੱਚ, ਤਾਂ ਉਹੀ ਸੁਭਾਅ ਹੁੰਦਾ ਸੀ, ਉਹੀ ਚੁਟਕਲੇ ਮਾਰਦੇ?
ਬਿਲਕੁਲ ਉਦਾਂ ਹੀ। ਐਕਚੁਅਲੀ ਉਹ ਅਸਲ ਬੰਦਾ ਸੀ। ਉਹ ਕਮੇਡੀ ਤੇ ਗੱਲ ਕਰਨ ਵਿੱਚ ਔਰ ਰਹਿਣ 'ਚ, ਬੈਠ ਕੇ ਖਾਣ ਪੀਣ, ਸ਼ਰਾਰਤਾਂ ਕਰਨ 'ਚ ਇੱਕੋ ਹੀ ਸੀ। ਮੈਨੂੰ ਤਾਂ ਇਹ ਨਹੀਂ ਪਤਾ ਉਹ ਸੁੱਤਾ ਪਿਆ ਵੀ ਕਮੇਡੀ ਕਰਦਾ ਹੋਣਾ। ਉਹਨਾਂ ਦੀ ਜਿਹੜੀ ਰੂਹ ਸੀ ਨਾ ਅੰਦਰੋਂ, ਉਹ ਰੱਬੀ ਰੂਹ ਸੀ। ਕਦੇ ਜਿਵੇਂ ਆਰਟ ਲਾਈਨ ਦੇ ਵਿੱਚ ਕੋਈ ਮਨ ਵਿੱਚ ਚੀਟਿੰਗ ਹੋਵੇ, ਧੋਖਾ ਹੋਵੇ, ਇਹ ਗੱਲਾਂ ਤਾਂ ਉਹਦੇ ਨੇੜੇ ਤੇੜੇ ਹੈ ਹੀ ਨਹੀਂ ਸੀ। ਸੋ ਮੈਂ ਇਸੇ ਕਰਕੇ ਉਹਨੂੰ ਰੰਗਲਾ ਯਾਰ ਕਿਹਾ ਆਪਣਾ, ਕਿ ਉਹ ਹੈ ਹੀ ਰੰਗਲਾ ਸੀ।
ਕੋਈ ਆਖਰੀ ਗੱਲਬਾਤ, ਆਖਰੀ ਫੋਨ ਤੇ ਗੱਲ ਹੋਈ ਜਾਂ ਮੁਲਾਕਾਤ?
ਬਾਲਮੁਕੰਦ ਸ਼ਰਮਾ ਜੀ ਦੀ ਬੇਟੀ ਦਾ ਵਿਆਹ ਸੀ, ਉੱਥੇ ਮੈਂ ਉਹ ਵਿਆਹ ਵੀ ਅਟੈਂਡ ਕੀਤਾ ਤੇ ਭੱਲਾ ਸਾਹਿਬ ਨਾਲ ਬੈਠ ਕੇ ਕੁਝ ਉਹਨਾਂ ਦੀ ਸਿਹਤ ਬਾਰੇ ਗੱਲ ਚੱਲੀ, ਕੋਈ ਫਿਲਮ ਬਾਰੇ, ਕੋਈ ਕਮੇਡੀ ਦਾ, ਕੁਝ ਨਹੀਂ ਕੋਈ ਗੱਲ ਹੋਈ। ਕੋਈ ਮਹੀਨਾ ਕੁ ਪਹਿਲਾਂ ਜਦੋਂ ਮੈਂ ਜ਼ਿਆਦਾਤਰ ਖਬਰਸਾਰ ਬਾਲਮੁਕੰਦ ਸ਼ਰਮਾ ਜੀ ਤੋਂ ਲੈ ਲੈਂਦਾ ਸੀ, ਫਿਰ ਬੇਟੇ ਨੂੰ ਕਾਲ ਕਰਕੇ ਹਾਲ ਚਾਲ ਪੁੱਛ ਲੈਂਦਾ ਸੀ, ਲੇਕਿਨ ਘੱਟ। ਪਿਛਲੇ 6-7 ਮਹੀਨਿਆਂ ਤੋਂ ਸਾਡਾ ਕੋਈ ਜ਼ਿਆਦਾ ਰਾਬਤਾ ਨਹੀਂ ਬਣਿਆ, ਸਿਰਫ ਪੁਖਰਾਜ ਤੋਂ ਖਬਰਸਾਰ ਲੈ ਲੈਂਦੇ ਸੀ। ਮੇਰਾ ਉਹਨਾਂ ਨਾਲ ਵਾਸਤਾ ਕੋਈ 35-40 ਸਾਲ ਪੁਰਾਣਾ। ਉਦੋਂ ਉਹਨਾਂ ਦਾ ਵਿਆਹ ਵੀ ਨਹੀਂ ਸੀ ਹੋਇਆ। ਅਸੀਂ ਉਦੋਂ ਤੋਂ ਵਿਆਹਾਂ 'ਚ ਬੋਲੀਆਂ ਪਾਉਂਦੇ ਰਹੇ। ਉਸ ਤੋਂ ਬਾਅਦ ਫਿਰ ਗਾਹੇ ਬਗਾਹੇ ਪਰਿਵਾਰਕ ਮੁਲਾਕਾਤਾਂ, ਬੱਚਿਆਂ ਨਾਲ ਮੁਲਾਕਾਤਾਂ ਤੇ ਕਦੇ ਕਦੇ ਕੰਮ ਦੀਆਂ ਗੱਲਾਂ ਵੀ। ਮੈਂ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਲੈ ਕੇ ਪਰਿਵਾਰਾਂ ਦੇ ਵਿੱਚ ਆ ਕੇ ਖੁਸ਼ੀਆਂ 'ਚ, ਗਮੀਆਂ 'ਚ ਮੈਂ ਸ਼ਰੀਕ ਹੁੰਦਾ ਰਿਹਾ। ਸੋ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਹਾਂ ਕਿ ਸਾਡਾ ਰੰਗਲਾ ਯਾਰ ਸੀ ਉਹ। ਹੋ ਸਕਦਾ ਉਹਦੀ ਉੱਥੇ ਵੀ ਜ਼ਰੂਰਤ ਹੋਵੇ, ਨਹੀਂ ਤਾਂ ਅਜੇ ਜਾਣ ਵਾਲੀ ਕੋਈ ਉਮਰ ਤਾਂ ਨਹੀਂ ਲੱਗਦੀ। ਲੇਕਿਨ ਉਹ ਜਿਵੇਂ ਬਾਲਮੁਕੰਦ ਸ਼ਰਮਾ ਜੀ ਦੱਸਦੇ ਸੀ ਵੀ ਡਾਕਟਰ ਜਸਵਿੰਦਰ ਚਲਾ ਗਿਆ, ਲੇਕਿਨ ਭੱਲਾ ਇੱਥੇ ਹੀ ਆ। ਅਸੀਂ ਅੱਜ ਸਵੇਰ ਦੇ ਸੋਸ਼ਲ ਮੀਡੀਆ ਚੈਨਲਾਂ ਤੇ ਜੋ ਜੋ ਦੇਖ ਰਹੇ ਹਾਂ, ਤੇ ਮੇਰਾ ਖਿਆਲ ਆ ਸਾਰੀ ਦੁਨੀਆ ਦੇ ਵਿੱਚ, ਦੁਨੀਆ ਦੇ ਹਰ ਕੋਨੇ ਤੋਂ ਉਹਨਾਂ ਨੂੰ ਪਿਆਰ ਕਰਨ ਵਾਲੇ, ਇਹੋ ਜਿਹੇ ਸ਼ਖਸ ਕਦੇ-ਕਦੇ ਜਨਮ ਹੁੰਦਾ ਉਹਨਾਂ ਦਾ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਲੁਧਿਆਣੇ ਵਰਗੇ ਸ਼ਹਿਰ ਦੇ ਉਹ ਬੜਾ ਉਹਨਾਂ ਨੇ ਨਾਮਣਾ ਖੱਟਿਆ। ਉਹਨਾਂ ਨੂੰ ਸਰਕਾਰੀ, ਪ੍ਰਾਈਵੇਟ, ਸੰਗੀਤਕ ਤੌਰ ਤੇ, ਕਮੇਡੀ ਦੇ ਤੌਰ ਤੇ ਬਹੁਤ ਕੁਝ ਕੀਤਾ ਹੈ। ਸੋ ਮੈਂ ਦੁੱਖ ਅੱਜ ਵਿਅਕਤ ਕਰਨ ਆਇਆ।
ਜਦੋਂ ਤੁਸੀਂ ਆਮ ਆਪਣੀ ਮਹਿਫਲ ਦੇ ਵਿੱਚ ਬਹਿੰਦੇ ਸੀ ਯਾਰਾਂ ਦੋਸਤਾਂ ਦੇ ਵਿੱਚ, ਜੀ, ਤਾਂ ਉਹੀ ਸੁਭਾਅ ਹੁੰਦਾ ਸੀ, ਉਹੀ ਚੁਟਕਲੇ ਮਾਰਦੇ?
ਬਿਲਕੁਲ ਉਦਾਂ ਹੀ। ਐਕਚੁਅਲੀ ਉਹ ਅਸਲ ਬੰਦਾ ਸੀ। ਉਹ ਕਮੇਡੀ ਤੇ ਗੱਲ ਕਰਨ ਵਿੱਚ, ਰਹਿਣ 'ਚ, ਬੈਠ ਕੇ ਖਾਣ ਪੀਣ, ਸ਼ਰਾਰਤਾਂ ਕਰਨ 'ਚ ਇੱਕੋ ਹੀ ਸੀ। ਮੈਨੂੰ ਤਾਂ ਇਹ ਨਹੀਂ ਪਤਾ ਉਹ ਸੁੱਤਾ ਪਿਆ ਵੀ ਕਮੇਡੀ ਕਰਦਾ ਹੋਣਾ। ਉਹਨਾਂ ਦੀ ਜਿਹੜੀ ਰੂਹ ਸੀ ਨਾ ਅੰਦਰੋਂ, ਉਹ ਰੱਬੀ ਰੂਹ ਸੀ। ਕਦੇ ਜਿਵੇਂ ਆਰਟ ਲਾਈਨ ਦੇ ਵਿੱਚ ਕੋਈ ਮਨ ਵਿੱਚ ਚੀਟਿੰਗ ਹੋਵੇ, ਧੋਖਾ ਹੋਵੇ, ਇਹ ਗੱਲਾਂ ਤਾਂ ਉਹਦੇ ਨੇੜੇ ਤੇੜੇ ਹੈ ਹੀ ਨਹੀਂ ਸੀ। ਸੋ ਮੈਂ ਇਸੇ ਕਰਕੇ ਉਹਨੂੰ ਰੰਗਲਾ ਯਾਰ ਕਿਹਾ ਆਪਣਾ, ਕਿ ਉਹ ਹੈ ਹੀ ਰੰਗਲਾ ਸੀ।
ਕੋਈ ਆਖਰੀ ਗੱਲਬਾਤ, ਆਖਰੀ ਫੋਨ ਤੇ ਗੱਲ ਹੋਈ ਜਾਂ ਮੁਲਾਕਾਤ?
ਬਾਲਮੁਕੰਦ ਸ਼ਰਮਾ ਜੀ ਦੀ ਬੇਟੀ ਦਾ ਵਿਆਹ ਸੀ, ਉੱਥੇ ਮੈਂ ਉਹ ਵਿਆਹ ਵੀ ਅਟੈਂਡ ਕੀਤਾ ਤੇ ਭੱਲਾ ਸਾਹਿਬ ਨਾਲ ਬੈਠ ਕੇ ਕੁਝ ਉਹਨਾਂ ਦੀ ਸਿਹਤ ਬਾਰੇ ਗੱਲ ਚੱਲੀ, ਕੋਈ ਫਿਲਮ ਬਾਰੇ, ਕੋਈ ਕਮੇਡੀ ਦਾ, ਕੁਝ ਨਹੀਂ ਕੋਈ ਗੱਲ ਹੋਈ। ਕੋਈ ਮਹੀਨਾ ਕੁ ਪਹਿਲਾਂ ਜਦੋਂ ਮੈਂ ਜ਼ਿਆਦਾਤਰ ਖਬਰਸਾਰ ਬਾਲਮੁਕੰਦ ਸ਼ਰਮਾ ਜੀ ਤੋਂ ਲੈ ਲੈਂਦਾ ਸੀ, ਫਿਰ ਬੇਟੇ ਨੂੰ ਕਾਲ ਕਰਕੇ ਹਾਲ ਚਾਲ ਪੁੱਛ ਲੈਂਦਾ ਸੀ, ਲੇਕਿਨ ਘੱਟ। ਪਿਛਲੇ 6-7 ਮਹੀਨਿਆਂ ਤੋਂ ਸਾਡਾ ਕੋਈ ਜ਼ਿਆਦਾ ਰਾਬਤਾ ਨਹੀਂ ਬਣਿਆ, ਸਿਰਫ ਪੁਖਰਾਜ ਤੋਂ ਖਬਰਸਾਰ ਲੈ ਲੈਂਦੇ ਸੀ।